ਤਉ ਸ਼ਰਨਾਈ ਉਬਰੇ, ਕਰਤੇ ਆਪੇ ਮੇਲ ਮਿਲਾਇਆ। ਪੂਰੇ ਸ਼ਬਦ ਭਗਤ ਸੁਹਾਈ, ਅੰਤਰ ਸੁਖ ਤੇਰੇ ਮਨ ਭਾਈ। ਮਨ ਤਨ ਸੱਚੀ ਭਗਤੀ ਰਾਤਾ, ਸੱਚੇ ਸਿਉ ਚਿਤ ਲਾਇਆ। ਹਉਮੈ ਵਿੱਚ ਸਦ ਜਲੇ ਸਰੀਰਾ, ਕਰਮ ਹੋਵੇ ਭੇਟੇ ਗੁਰ ਪੂਰਾ। ਅੰਤਰ ਅਗਿਆਨ ਸ਼ਬਦ ਬੁਝਾਏ, ਸਤਿਗੁਰ ਤੇ ਸੁਖ ਪਾਇਆ। ਮਨਮੁਖ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਸਾਰਿਆਂ ਦਾ Punjabi vlog ਤੇ। ਇੱਥੇ ਆਪਾਂ ਗੰਢੇ ਕੱਟ ਰਹੇ ਹਾਂਗੇ। ਗੰਢੇ ਕੱਟ ਕੇ ਤੇ ਆਪਾਂ ਮਸਾਲਾ ਤਿਆਰ ਕਰਾਂਗੇ, ਤੋਰੀਆਂ ਦੀ ਸਬਜ਼ੀ ਨੂੰ ਲਾਵਾਂਗੇ ਤੜਕਾ। ਤੇ ਮਸਾਲਾ ਆਪਾਂ ਕੁੱਟ ਕੇ ਦੇ ਘੋਟੇ ਨਾਲ ਤਿਆਰ ਕਰ ਰਹੇ ਹਾਂਗੇ।
ਆਪਾਂ ਹੋਰ ਸਬਜ਼ੀ ਨੂੰ ਤੇਲ ਦਾ ਤੜਕਾ ਲਾਉਣੇ ਹੈਗੇ ਤੇ ਕੱਲੀ ਤੋਰੀਆਂ ਦੀ ਸਬਜ਼ੀ ਨੂੰ ਤੇ ਕੱਦੂ ਦੀ ਸਬਜ਼ੀ ਨੂੰ ਘਿਓ ਦਾ ਤੜਕਾ ਲਾਉਣੇ ਆ। ਕੱਦੂ ਦੀ ਸਬਜ਼ੀ ਦੇ ਵਿੱਚ ਤਾਂ ਕੁੱਟ ਕੇ ਮਸਾਲਾ ਪਾਉਣ ਦੀ ਕੋਈ ਜ਼ਰੂਰਤ ਨਹੀਂ ਹੁੰਦੀ ਗੀ, ਤੇ ਉਹ ਤਾਂ ਵੈਸੇ ਹੀ ਵਧੀਆ ਬਣ ਜਾਂਦੀ ਹੈ ਦੁੱਧ ਪਾ ਕੇ। ਤੇ ਜਿਹੜੀ ਤੋਰੀਆਂ ਦੀ ਸਬਜ਼ੀ ਹੁੰਦੀ ਹੈ, ਇਹਦੇ ਵਿੱਚ ਆਪਾਂ ਮਸਾਲਾ ਕੁੱਟ ਕੇ ਤੇ ਫਿਰ ਤੜਕਾ ਲਾਵਾਂਗੇ, ਤੇ ਨਹੀਂ ਇਹ ਨਾ ਜਦੋਂ ਆਪਾਂ ਦੁੱਧ ਪਾਉਣੇ ਆ, ਤੋਰੀਆਂ ਦੀ ਸਬਜ਼ੀ ਪਤਲੀ ਜਿਹੀ ਰਹਿ ਜਾਂਦੀ ਹੈ।
ਅਸੀਂ ਤੋਰੀਆਂ ਦਾ ਤੜਕਾ ਲਾਤਾ ਤੇ ਹੁਣ ਆਪਣੇ ਭਾਂਡੇ ਲੱਗੇ ਤੇ ਮਸਾਲੇ ਭਾਂਡੇ ਮਾਂਜਾਂਗੇ।